ਇੱਕ ਨਵੀਂ ਚੀਜ਼ ਸੁਣਾਉਣੀ ਅੱਜ ਤੁਹਾਨੂੰ। ਇੱਥੇ ਵੀਰ ਆਇਆ ਹੁਣੀ, ਕਹਿੰਦੇ ਕੰਪੀਟੀਸ਼ਨ ਜਿੱਤ ਕੇ ਆਇਆ। ਹਾਂਜੀ ਵੀਰੇ, ਆਜੋ ਫਿਰ, ਲਾਈਵ ਹੋ ਤੁਸੀਂ।
ਲਓ ਜੀ, ਐਸ਼ ਤੇ ਅਭਿਸ਼ੇਕ ਦਾ ਵਿਆਹ ਹੁੰਦਾ। ਜਦੋਂ ਐਸ਼ ਤੇ ਅਭਿਸ਼ੇਕ ਦਾ ਵਿਆਹ ਹੁੰਦਾ ਤੇ ਐਸ਼ਵਰਿਆ ਰਾਏ ਅਭਿਸ਼ੇਕ ਬੱਚਨ ਦੇ ਗਲ ਵਿੱਚ ਹਾਰ ਪਾਉਣ ਲੱਗਦੀ ਆ, ਤੇ ਉਹਨੂੰ ਵੇਖ ਕੇ ਹੰਸਰਾਜ ਹੰਸ ਜੀ ਕੀ ਕਹਿੰਦੇ? ਤੇਰੀ ਠੋਡੀ ਉੱਤੇ ਦਿਲ, ਤੇਰੀ ਬਾਂਹ ਤੇ ਮੋਰਨੀ, ਨਿੱਤ ਮੱਥੇ ਉੱਤੇ ਚੰਨ ਖੁਣ ਵਾਈ ਫਿਰਦੀ, ਮੱਥੇ ਉੱਤੇ ਚੰਨ ਖੁਣ ਵਾਈ ਫਿਰਦੀ, ਵਣਜਾਰਨ ਕੁੜੀਏ ਨੀ ਵਣਜਾਰਨ ਕੁੜੀਏ। ਇੰਨੇ ਨੂੰ ਕੀ ਹੁੰਦਾ ਜੀ, ਅਭਿਸ਼ੇਕ ਬੱਚਨ ਦਾ ਮੂੰਹ ਢਿੱਲਾ ਜਿਹਾ ਹੋ ਜਾਂਦਾ ਤੇ ਨਾਲ ਹੀ ਫਿਰ ਲਾਭ ਹੀਰਾ ਹੀ ਖੜੇ ਹੁੰਦੇ ਆ। ਉਹ ਕੀ ਕਹਿੰਦੇ? ਵੇ ਲੱਗਦਾ ਹੈ, ਵੇ ਲੱਗਦਾ ਹੈ, ਵੇ ਲੱਗਦਾ ਵੇ ਕਰਵਾ ਕੇ ਸੱਜਣਾ ਹੁਣ ਪਛਤਾਉਂਦਾ ਫਿਰਦਾ ਏ। ਇਹਨਾਂ ਨੂੰ ਕੀ ਹੁੰਦਾ ਜੀ, ਉੱਥੇ ਐਸ਼ ਅੱਖੀਆਂ ਪੂੰਝਣ ਲੱਗ ਜਾਂਦੀ। ਜਦੋਂ ਅੱਖਾਂ ਪੂੰਝਦੇ ਤੇ ਨਾਲ ਹੀ ਫਿਰ ਰਵਿੰਦਰ ਗਰੇਵਾਲ ਖੜਾ ਹੁੰਦਾ। ਉਹ ਕੀ ਕਹਿੰਦਾ? ਉਹੀ ਅੱਖੀਆਂ, ਉਹੀ ਸੁਰਮਾ, ਪਰ ਤੱਕਣ ਵਾਲੀ ਦੀ ਅੱਖ ਬਦਲੀ, ਤੱਕਣ ਵਾਲੀ ਦੀ ਅੱਖ ਬਦਲੀ। ਜਦੋਂ ਐਸ਼ ਅੱਖਾਂ ਚੁੰਨੀ ਦੇ ਨਾਲ ਪੂੰਝਦੀ ਹੈ ਤੇ ਨਾਲ ਹੀ ਫਿਰ ਬਲਕਾਰ ਨਗੀਲਾ ਖੜਾ ਹੁੰਦਾ। ਉਹ ਕੀ ਕਹਿੰਦਾ? ਨੇ ਮਨ ਜਾ ਪਾਰ ਤਾਂ ਕਰਨੇ ਪੈਂਦੇ, ਆ ਜੱਗ ਦੇ ਤਾਨੇ ਜਰਨੇ ਪੈਂਦੇ, ਉਹ ਖੂਨ ਸਕਾਇਆ ਕਰਨਾ ਐਨਾ ਲੋਹੀ ਲਾਖੀ ਹੋ ਹੋ ਕੇ, ਧੀਰਜ ਕਰ ਚੁੱਪ ਕਰ ਹੋਣ ਦੀਏ, ਕਿਉਂ ਚੁੰਨੇ ਪਿਓਲੀ ਰੋ ਰੋ ਕੇ, ਧੀਰਜ ਕਰ ਚੁੱਪ ਕਰ ਹੋਣ ਦੀਏ, ਕਿਉਂ ਚੁੰਨੇ ਪਿਓਲੀ ਰੋ ਰੋ ਕੇ। ਹੁਣ ਇੰਨੇ ਨੂੰ ਕੀ ਹੁੰਦਾ ਜੀ, ਉੱਥੇ ਖਾਣਾ ਨਹੀਂ ਮਿਲਦਾ, ਖਾਣਾ ਨਹੀਂ ਮਿਲਦਾ ਸਾਬਰ ਕੋਟੀ ਨੂੰ।
ਹਾਂ
ਅੱਗੋਂ ਸਾਬਰ ਕੋਟੀ ਗੁੱਸੇ ਦੇ ਵਿੱਚ ਕੀ ਕਹਿੰਦਾ? ਜੇ ਸੇਵਾ ਸਾਡੀ ਨੀ ਕਰਨੀ ਸੀ, ਫਿਰ ਵਿਆਹ ਤੇ ਕਿਉਂ ਬੁਲਾਇਆ ਸੀ? ਆਪਣੇ ਚੇਲੇ ਨੂੰ ਕਹਿੰਦਾ, ਜਾ ਦੋ ਸੌ ਰੁਪਈਆ ਫੜ ਲੈ ਤੂੰ, ਜਿਹੜਾ ਸ਼ਗਨ ਦੇ ਵਿੱਚ ਪਾਇਆ ਸੀ।
ਓਏ
ਇਹਨਾਂ ਦੇ ਸਾਰੇ ਖਾਣੇ ਮੁੱਕ ਗਏ ਨੇ, ਸਾਰੇ ਖਾਣੇ ਮੁੱਕ ਗਏ ਨੇ, ਕੱਲੀ ਦਾਲ ਦਾ ਮੁੱਕਣਾ ਬਾਕੀ ਏ। ਜਿਹੜੇ ਡੋਂਗੇ ਦੇ ਵਿੱਚ ਦਾਲ ਪਾਈ, ਉਹਦਾ ਵੀ ਚੱਕਣਾ ਬਾਕੀ ਏ। ਜਿਹੜੇ ਡੋਂਗੇ ਦੇ ਵਿੱਚ ਦਾਲ ਪਾਈ, ਉਹਦਾ ਵੀ ਚੱਕਣਾ ਬਾਕੀ ਏ। ਇਹਨੇ ਨੂੰ ਕੀ ਹੁੰਦਾ ਜੀ, ਉੱਥੇ ਜੈਜੀ ਬੀ ਆ ਜਾਂਦਾ। ਹੁਣ ਜੈਜੀ ਬੀ ਨੂੰ ਕਹਿੰਦੇ ਵੀ ਆ ਕਿ ਤੁਸੀਂ ਰੈਂਬੋ ਰੈਂਬੋ ਗੀਤ ਸੁਣਾਓ। ਹੁਣ ਜੈਜੀ ਬੀ ਕਹਿੰਦਾ ਮੇਰਾ ਤਾਂ ਗਲਾ ਖਰਾਬ ਆ, ਯਮਲਾ ਜੀ ਬੈਠੇ ਨੇ, ਇਹਨਾਂ ਤੋਂ ਸੁਣ ਲਓ। ਹੁਣ ਯਮਲਾ ਜੀ ਜੈਜੀ ਬੀ ਦਾ ਗੀਤ ਕਿੱਦਾਂ ਸੁਣਾਉਂਦੇ ਨੇ ਰੈਂਬੋ ਰੈਂਬੋ।
ਜਿੰਮ ਵਿੱਚ ਮਸਲ ਬਣਾਈ ਫਿਰਦਾ, ਤੰਗ ਲੰਗ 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 ਲੰਗ, ਡੋਲਿਆ ਤੇ ਸ਼ਹਿਰ ਬਣਾਈ ਫਿਰਦਾ, ਤੰਗ ਲੰਗ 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 ਲੰਗ। ਓ ਮੁੰਡਿਆ ਵੇ ਸੋਹਣਿਆ ਸੁਨੱਖਿਆ, ਕੁੜੀਆਂ ਨੇ ਨਾਂ ਤੇਰਾ ਰੱਖਿਆ Rambo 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 Rambo.
ਇਹਨਾਂ ਨੂੰ ਕਹਿੰਦਾ ਜੇ ਉੱਥੇ ਕੰਵਰ ਗਰੇਵਾਲ ਆਇਆ, ਉਹਨੂੰ ਕਹਿੰਦੇ ਵੀ ਤੁਸੀਂ ਵੀ ਸੁਣਾਓ ਕੋਈ। ਅੱਗੋਂ ਕੰਵਰ ਗਰੇਵਾਲ ਕਹਿੰਦਾ, ਆ ਅਬਰ ਬਾਬਾ ਕਾ ਦਿਆ ਮੈਂ ਕੱਲ ਵਾਰ ਤੋਂ ਜਤੇ ਵਿੱਚ ਜਾਵਾ, ਉੱਥੇ ਜਾ ਕੇ ਦੋ ਗੀਤ ਲਾਵਾ। ਆ ਪਹਿਲਾ ਗੀਤ ਤਾਂ ਮੇਰੇ ਬਾਬੇ ਨੂੰ ਯਾਦ ਆ ਤੇ ਦੂਜਾ ਗੀਤ ਮੇਰੇ ਭੁੱਲ ਗਿਆ। ਸੋ ਆਪਾਂ ਤੇ ਗਾਉ ਦਿਆ ਹੈ, ਆਪਾਂ ਤੇ ਕਮਲ ਘੋਟਰ ਆਇਆ ਔਰ ਆਏ ਵੀ ਬਠਿੰਡੇ ਤੋਂ ਆ, ਆਜਾ ਸਾਜਾ ਦੀ। ਤੇ ਲਓ ਜੀ, ਇੰਨੇ ਨੂੰ ਕਿ ਜਦੋਂ ਡੋਲੀ ਤੁਰਨ ਲੱਗਦੀ ਹੈ ਤੇ ਨਾਲ ਹੀ ਫਿਰ ਹੱਥ ਕੱਢੀ ਹਰਭਜਨ ਮਾਨ ਖੜਾ ਹੁੰਦਾ। ਉਹ ਕੀ ਕਹਿੰਦਾ? ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ, ਇਹੀ ਸਾਡੇ ਪਿਆਰ ਦਾ ਸੁਨੇਹਾ ਤੇਰੇ ਨਾਮ, ਸਾਨੂੰ ਤੇਰੀ ਯਾਦ ਆਉਂਦੀ ਰਹਿਣੀ ਸੁਬਹ ਸ਼ਾਮ, ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ।
ਓਏ ਹੋਏ ਹੋਏ। ਡਿੱਟੋ।
ਧੰਨਵਾਦ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਚੰਗਾ।